ਸਿੰਘ ਲੰਬੜਦਾਰ ਮਾਲਾ ਭਾਈ ਸਾਹਿਬਜੋਤ ਆ ਜਾਓ।
ਸਾਹਿਬਜੋਤ ਆ ਭਾਈ ਓਏ।
ਸਾਹਿਬਜੋਤ ਬਾਈ ਓਏ।
ਸਾਹਿਬਜੋਤ ਆ ਭਾਈ।
ਬਾਈ ਵੀਰੇ ਇੱਕ ਸਾਈਡ।
ਵੀਰੇ।
ਉਧਰ ਨੂੰ ਹੋ ਜਾਓ। ਆਪਣੇ ਵਾਲਾ ਨਾਮ ਤਾਂ ਦੇ ਦੇ ਯਾਰ, ਆਪਾਂ ਵੀ ਖਿਡਾ ਲਈਏ ਯਾਰ।
ਇਹ ਲੈ, ਇਹ ਲੈ, ਇਹ ਲੈ, ਇਹ ਲੈ, ਇਹ ਲੈ।
ਹੀਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਕਿਆ ਹਾਲ ਹੈ? ਕਿਰਪਾ।
ਕਿਰਪਾ ਮਹਾਰਾਜ ਦੀ।
ਹੁਣ ਆ ਬਾਈ ਸੇਵਾ ਕਰਕੇ ਆਏ ਆਪਾਂ ਉੱਥੇ, ਰਸਤਾ ਰੁਸਤਾ ਤਿਆਰ ਆ ਤੇ ਹੀਰੇ ਨੂੰ ਲੈ ਕੇ ਚੱਲੇ ਆ ਪੰਜ ਚਾਰ ਇਹ ਦੋਹੇ ਭਾਈ, ਇਹਨਾਂ ਨੂੰ ਤੋਰ ਕੇ ਲੈ ਆਉਣਾ ਤੇ ਕਿਉਂਕਿ ਟਰੈਕਟਰ ਉੱਧਰ ਸੈਲਰ 'ਚ ਵਿਹਲਾ ਨਹੀਂ ਹੋਇਆ ਫੇਰ।
ਨਾਲੇ ਊਂ ਵੀ ਨੇੜੇ ਆ।
ਹਾਂ, ਨੇੜੇ ਤਾਂ ਹੈਗਾ, ਚੱਲ ਤੋਰ ਕੇ ਲੈ ਜਾਓ, ਨਾਲ ਆਇਆ ਉਹਨੂੰ ਹੋਇਆ ਹੈ ਸੈੱਟ ਆ। ਤੇ ਤੁਸੀਂ ਪਹੁੰਚੋ ਉੱਥੇ, ਮੈਂ ਆ ਗਿਆ ਸਮਾਨ ਲੈ ਕੇ, ਠੀਕ ਹੈ ਤਾਂ। ਚੱਲਿਆ ਜੀ।
ਲਓ ਜੀ ਬਾਈ, ਚੱਲ ਰਹੀ ਸਫਾਈ ਰਸਤੇ ਦੀ। ਆਪਾਂ ਇੱਕ ਗੇਲਾ ਮੈਂ ਕਿਹਾ ਫੇਰ ਸੁਹਾਗਾ ਮਾਰ ਦਈਏ। ਰਸਤਾ ਬਾਈ ਟਰੈਕ ਐਨ ਕਲੀਅਰ ਕਰਤਾ। ਰਸਤਾ ਐਨ ਇੱਕ ਨੰਬਰ ਬਣਾਤਾ ਬਾਈ।
ਹੋ ਗਿਆ ਲੋਟ?
ਹਾਂ, ਐਨ ਇੱਕ ਨੰਬਰ ਲੋਟ ਹੋ ਗਿਆ।
ਪਰਲੀ ਸਾਈਡ ਫੇਰਨਾ ਪੈਣਾ ਅਜੇ।
ਹੈਂ?
ਪਰਲੀ ਸਾਈਡ।
ਹਾਂ, ਹਾਂ।
ਮੈਂ ਕਿਹਾ ਫੇਰ ਕੇ ਆਉਣਾ, ਉੱਧਰ ਨਾ ਕੱਖ ਜਿਹਾ ਹੈ ਉਹ।
ਹਾਂ, ਉੱਥੇ ਕੱਖ ਜਿਹਾ ਬਹੁਤ ਆ।
ਹੀਰਾ ਬਾਕੀ ਬਾਈ ਉੱਥੇ ਪਹੁੰਚਾਤਾ ਆਪਾਂ ਨੇ, ਪੰਚ ਖੜਾ ਉਹਦੇ ਕੋਲ। ਤੇ ਹੀਰੇ ਦੀ ਫੈਨ ਫੋਲੋਇੰਗ ਤੁਹਾਨੂੰ ਪਤਾ ਹੀ ਆ।
ਫੋਟੋ ਖਿੱਚ ਰਹੇ ਬਾਈ, ਫੋਟੋ ਸ਼ੂਟ ਚੱਲ ਰਿਹਾ ਹੀਰੇ ਦਾ।
ਉੱਥੇ ਖਾਸੇ ਜਣੇ ਖੜੇ, ਕੱਲਾ ਕੱਲਾ ਪੁੱਛੀ ਜਾਂਦਾ, ਉਹ ਹੀਰਾ ਨਹੀਂ ਲਿਆਂਦਾ, ਉਹ ਹੀਰਾ ਨਹੀਂ ਲਿਆਂਦਾ।
ਨਹੀਂ, ਆਪਾਂ ਨੇ ਕਹਿ ਦੇਣਾ ਤਾਂ ਲਿਆਂਦਾ ਨਹੀਂ ਬਾਈ।
ਕੱਖ ਜਾਣਾ ਐਨ ਸੁਆਹ ਹੋ ਗਿਆ ਟੋਆ।
ਹਾਂ।
ਕਿਸੇ ਨੇ ਜਾਨਵਰ ਨੂੰ ਮਾਰਨਾ ਨਹੀਂ, ਡੰਡਾ ਨਹੀਂ ਮਾਰਨਾ। ਤੁਸੀਂ ਡਰਾ ਕੇ ਭਜਾ ਦਿਓ ਆਪਣਾ, ਸਾਨੂੰ ਕੋਈ ਇਤਰਾਜ਼ ਨਹੀਂ। ਸਾਥੀਓ, ਖੇਡ ਜੇ ਖੁੱਲ੍ਹੀ ਹੈ, ਘੋੜਿਆਂ ਦੀ ਉਹ ਖੁੱਲ੍ਹੀ ਹੈ, ਕਬੂਤਰ ਵੀ ਬੰਦ ਹੈ, ਬੌਲਦ ਵੀ ਬੰਦ ਹੈ, ਕੁੱਤੇ ਵੀ ਬੰਦ ਹੈ। ਇਹ ਸ਼ਿਕਾਇਤਾਂ ਹੁੰਦੀਆਂ ਫਿਰ ਜਿਹੜੀਆਂ ਉੱਥੇ ਥੋੜ੍ਹੀਆਂ ਮੂਵੀਆਂ ਬਣ ਜਾਂਦੀਆਂ। ਮੈਂ ਕਹਿੰਦਾ ਜੇ ਆਪਾਂ ਆਟੇ 'ਚ ਨੂਣ ਪਾਈਏ, ਇੰਨੇ ਕੁ ਨਹੀਂ ਕਿ ਸਾਡੇ ਤਾਂ ਕਿਸੇ ਦੇ ਮਾੜੇ ਮੋਟੇ ਹੋਣਗੇ ਲੱਗੇ। ਸੋ ਭਾਗ ਹੈ ਭਾਈ ਇਲਾਕੇ ਦੀ, ਵਧੀਆ ਗੱਲ ਹੈ, ਚੰਗੀ ਗੱਲ ਹੈ। ਹਾਂ, ਰੇਤੇ ਜਾਂਦੇ ਆ ਜੀ।
ਆਓ ਵੀ ਆਓ, ਆ ਜਾ ਵੀ ਛੋਟੀ, ਤੂੰ ਆ ਜਾ। ਆ ਜਾਓ, ਉੱਪਰ ਆ ਜਾਓ। ਲਿਖਣ ਵਾਲੇ, ਫੋਨ ਵਾਲੇ ਪ੍ਰਿਥੀ ਸਿੰਘ ਦੇ ਮਿਲਾ ਲਿਆ ਫੋਨ? ਚਲੋ ਆ ਜਾ, ਉੱਪਰ ਆ ਜਾ ਫਿਰ। ਉੱਪਰ ਆ ਜਾ, ਉੱਪਰ ਆ ਜਾ। ਤੂੰ ਵੀ ਉੱਪਰ ਆ ਜਾ ਸ਼ੇਰਾ, ਮੈਂ ਖਾਲੀ ਕਰਾਵਾਂ ਕਹਿ ਕੇ ਲਿਆ। ਹਾਂ, ਤੁਸੀਂ ਵੀ ਇੱਧਰ ਆਓ ਜੀ, ਬਾਬਾ ਜੀ, ਤੁਸੀਂ ਵੀ ਇੱਧਰ ਆ ਜਾਓ। ਇੱਧਰ ਆਓ, ਉੱਪਰ ਚੜ੍ਹ ਜਾਓ, ਟਰਾਲੀ ਪਰ ਬਹਿ ਕੇ ਉੱਪਰ ਬਹਿ ਜਾਓ, ਕੋਈ ਨਹੀਂ, ਜੇ ਕੁਰਸੀਆਂ ਘੱਟ ਹੈ ਤਾਂ ਕਿਆ, ਉੱਤੇ ਉੱਪਰ ਚੜ੍ਹ ਕੇ ਬਹਿ ਜਾਓ, ਬਹਿ ਜਾਓ, ਬਹਿ ਜਾਓ। ਆ ਜਾਓ, ਤੁਸੀਂ ਆਪਣੀ ਕੁਰਸੀਆਂ ਲਓ, ਮੰਨ ਲਓ। ਆ ਜਾਓ, ਤੁਸੀਂ ਉਰੇ ਆ ਜਾਓ। ਆ ਕੁਰਸੀ ਉਰੇ ਕਰ ਦੇ। ਬੈਠਣ ਵਾਲਾ ਆ ਗਿਆ। ਹਾਂ, ਹਾਂ, ਕੋਈ ਨਹੀਂ। ਪਰਚੀਆਂ ਤਾਂ
ਓਏ ਹੋ ਜਾ ਲਾਗ।
ਦੇਖੀ, ਮਤਲਬ ਪੈਰ ਵੱਜੂ ਤੇਰੇ। ਲਓ ਜੀ। ਲਓ ਜੀ, ਖੇਡ ਮੇਲਾ ਸ਼ੁਰੂ ਕਰਨ ਲੱਗੇ ਆਂ। ਸਿਆਣੇ ਕਹਿੰਦੇ ਆ, ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ, ਪਹਿਲਾਂ ਆਪਣੇ ਮਾਲਕ ਨੂੰ ਜ਼ਰੂਰ ਯਾਦ ਕਰਨਾ ਚਾਹੀਦਾ। ਆਓ, ਆਪਣੇ ਸਤਿਗੁਰਾਂ ਨੂੰ ਯਾਦ ਕਰਦੇ ਹੋਏ ਖੇਡਾਂ ਕਰਦੇ ਹਾਂ ਸ਼ੁਰੂ। ਤੇ ਆਓ, ਆਪਦੇ ਮਨ ਦੇ ਵਿੱਚ ਆਪ
ਲਓ ਜੀ, ਆ ਗਏ।
ਵੀ ਘੋੜੇ ਭੱਜ ਜਾਂਦੇ ਯਾਰ। ਹਾਂਜੀ ਭਾਈ। ਲਓ ਜੀ, ਲੰਬੜਦਾਰ ਦਰਸ਼ਨ ਸਿੰਘ ਜੀ ਮਾਹਲਾਂ, ਆਪਣਾ ਨਾਲ ਦਾ ਗਰਾਈਂ ਪਿੰਡ, ਲੰਬੜਦਾਰ ਜੀ ਦਰਸ਼ਨ ਸਿੰਘ ਜੀ ਮਾਹਲਾਂ ਵਾਲਿਆਂ ਦੀ ਘੋੜੀ ਆ ਰਹੀ ਹੈ ਬਈ। ਘੋੜੀ ਮਾਹਲਾਂ ਵਾਲਿਆਂ ਦੀ ਬਈ, ਲੰਬੜਦਾਰ ਜੀ। ਅਪ 27:59 ਦਾ ਸਮਾਂ ਜੀ, 27 ਸੈਕਿੰਡ 59 ਪੁਆਇੰਟ ਹੈ ਜੀ, ਪੰਜਾ ਨਾਇਆ 27:59। ਇਹਨੂੰ ਵੀ ਕਈ ਸਾਥੀ ਲਿਖਣ 'ਚ ਗਲਤੀ ਕਰ ਜਾਂਦੇ ਆ, 59 ਨੂੰ ਕਈ ਮੈਂ ਦੇਖਿਆ 69 ਲਿਖ।
ਲਓ ਜੀ ਬਾਈ, ਦੂਜੀ ਸ਼ਿਫਟ ਸ਼ੁਰੂ ਹੋਣ ਲੱਗੀ ਆ ਤੇ ਆ ਰਹੇ ਘੋੜੇ।
ਲਓ ਜੀ ਬਾਈ, ਆ ਗਿਆ ਆਪਣਾ ਹੀਰਾ, ਜਿਹੜਾ ਉਦਣ ਸਕੂਟਰੀਆਂ ਦਾ ਜੇਤੂ ਰਿਹਾ ਪਹਿਲੇ ਨੰਬਰ ਤੇ। ਇਹ ਹਰਸ਼ੀ ਵੀਰੇ ਦਾ। ਹਰਸ਼ੀ ਕਵਾੜਾ, ਮੰਗੀ ਮੁਸ਼ਕਾਬਾਦ, ਹਰਸ਼ੀ ਕਵਾੜਾ। ਲਓ ਜੀ ਬਾਈ, ਹੀਰੇ ਦੀ ਤਿਆਰੀ ਆ। ਅੱਜ ਆਪਣੇ ਵਾਲਾ ਹੀਰਾ ਤਾਂ ਬਹੁਤ ਉੜਿਆ, ਹੁਣ ਇਹ ਦੇਖਦੇ ਤਾਂ ਬਹੁਤ ਸੋਹਣਾ ਚੱਲਦਾ। ਲੜ ਪਏ ਤੇ ਘੋੜੇ। ਆ ਦੇ ਬਾਈ, ਆ ਦੇ। ਲਓ ਜੀ ਬਈ, ਇਹ ਆਪਣੇ ਉਹ ਵੀਰੇ ਨੇ ਹੀ ਆਪਾਂ ਨੂੰ ਜਾਣਦੇ ਆ, ਮੈਂ ਨਾਂ ਪੁੱਛਣਾ ਭੁੱਲ ਗਿਆ ਵੀ ਕਿੱਥੇ ਸੀਗੇ। ਤੇ ਆਹ ਘੋੜੀ ਉਹਨਾਂ ਦੀ।
ਬਣਾ ਲਈ, ਦੁਬਾਰਾ ਬੰਦ ਕਰਕੇ ਦੁਬਾਰਾ ਬਣਾ ਲਈ।
ਲਓ ਜੀ ਬਾਈ, ਬਾਈ ਇਹਨਾਂ ਦੀ ਘੋੜੀ ਭੱਜ ਲਈ। ਹੋਰ ਬਾਈ ਕਿਵੇਂ ਆ ਜੀ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਜੀ।
ਤੇ ਵਧੀਆ ਭੱਜਣ ਲੱਗ ਗਈ ਘੋੜੀ। ਇੱਕ ਤੋਰ ਵਧੀਆ ਉਰੇ ਤੇ ਸੈੱਟ ਤੁਰ ਪੈਂਦੀ, ਇੰਨੀ ਤੰਗ ਨਹੀਂ ਕਰਦੀ ਹੈਗੀ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ ਜੀ, ਆਹ ਤੀਜੀ ਵਾਰੀ ਉਹ ਛੱਡੀ ਆਪਾਂ ਨੇ ਬਾਈ।
ਅੱਛਾ, ਇਹ ਨਵੀਂ ਉਹ ਲੱਤੀ ਆ ਹੁਣੀ?
ਹਾਂਜੀ ਬਾਈ ਜੀ, ਹੁਣ
ਇੱਧਰ ਹੀ ਆ ਜਾਓ ਵੀਰੇ, ਉਹ ਘੋੜਾ ਛੱਡਣਾ।
2 ਸਾਲ ਪਹਿਲਾਂ ਬਾਈ ਜੀ ਘੋੜੇ ਲਏ ਆ ਅਸੀਂ।
ਠੀਕ ਆ ਜੀ। ਤੇ ਆਪਣਾ ਕਿਹੜਾ ਏਰੀਆ ਪੈ ਜਾਂਦਾ ਵੀਰੇ?
ਬਾਈ ਆਪਣਾ ਚੰਡੀਗੜ੍ਹ ਦੇ ਨਾਲ ਪਿੰਡ ਹੈ ਵੀ, ਪਿੰਡ ਕਾਂਸਲ ਬਾਈ ਜੀ।
ਕਾਂਸਲ, ਠੀਕ ਹੈ, ਠੀਕ ਹੈ।
ਜਿੱਥੇ ਰੌਕ ਗਾਰਡਨ ਹੈਗਾ, ਰੌਕ ਸਾਈਡ ਪੈਂਦਾ ਬਾਈ ਜੀ।
ਹਾਂਜੀ, ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਸ਼ਹਿਰ 'ਚ ਹੀ ਪਾਲ ਲਿਆ ਸ਼ੌਂਕ ਹੁਣ।
ਸ਼ਹਿਰ 'ਚ ਬਾਈ ਜੀ, ਆਪਣੇ ਉੱਧਰ ਹੈ ਨਹੀਂ ਕੋਈ ਵੀ।
ਆਹੋ, ਇਹ ਤਾਂ ਹੈ।
ਨਹੀਂ ਹੈ ਕੋਈ।
ਆਹੋ, ਇਹ ਵੀ ਚੀਜ਼ਾਂ ਦਾ ਬਹੁਤ ਫਰਕ ਪੈਂਦਾ ਵੀਰੇ।
ਹਾਂਜੀ ਹਾਂਜੀ ਬਾਈ।
ਤੇ ਬਾਕੀ ਬਾਈ ਇਹਨਾਂ ਦਾ ਬਾਈ ਚੈਨਲ ਵੀ ਹੈਗਾ, ਕਿਹੜੇ ਕਿਆ ਨਾਮ ਤੇ ਹੈ ਵੀਰੇ ਆਪਣਾ?
ਰਾਜਨ ਬੈਂਸ ਹੈ, 0002 ਹੈ ਜੀ।
ਰਾਜਨ ਬੈਂਸ 0002। ਠੀਕ ਹੈ, ਠੀਕ ਹੈ। ਘੋੜਿਆਂ ਦੀ ਉਹ ਪਾਉਂਦੇ ਆ?
ਨਹੀਂ, ਹੋਰ ਵੀ।
ਅੱਛਾ, ਨਾਰਮਲ ਵੀ, ਠੀਕ ਹੈ, ਠੀਕ ਹੈ ਬਾਈ। ਬਲੌਗ।
ਅਸੀਂ ਸਾਰੇ ਪਰਿਵਾਰ ਇਕੱਠਾ ਜੀ ਅਸੀਂ।
ਠੀਕ ਹੈ, ਠੀਕ ਹੈ।
ਘੋੜੀਆਂ ਸਾਡੇ ਕੋਲ।
ਠੀਕ ਹੈ, ਠੀਕ ਹੈ ਵੀਰੇ। ਚਲੋ ਵਧੀਆ ਵਧੀਆ ਬਾਈ। ਬਾਕੀ ਬਾਈ ਨੇ ਜਿੰਨੀ ਕੁ ਘੋੜਿਆਂ ਦੀ ਜਾਣਕਾਰੀ ਉਹ ਵੀ ਵਿੱਚ ਦੇਈ ਜਾਂਦੇ ਆ ਵੀਡੀਓ ਦੇ, ਤੇ ਉੱਦਾਂ ਵੀ ਬਲੌਗ ਬਲੂਗ ਬਣਾਈ ਜਾਂਦੇ ਆ।
ਸਾਰੇ ਮਹਿਲਾਂ ਵਾਲਿਆਂ ਦੀ ਵੀ ਵੀਡੀਓ ਦੇਖੀ ਕਰਦੇ।
ਠੀਕ ਹੈ, ਠੀਕ ਹੈ।
ਦੇਖਦੇ ਆ ਵੀਰ।
ਠੀਕ ਹੈ ਜੀ।
ਸਾਡਾ ਪੜੋਸ, ਸਾਡਾ ਭਰਾ ਇੱਕ ਕਾਲਾ।
ਠੀਕ ਹੈ ਜੀ।
ਉਹ ਕਾਲਾ ਵੀਰ, ਉਹ ਇੱਥੇ ਰਹਿੰਦਾ ਪਹਿਲਾਂ ਤਾਂ ਉੱਥੇ ਦੇ ਆਪਣੇ ਸਕੇਤੜੀ ਦੇ ਸੀ।
ਅੱਛਾ ਅੱਛਾ, ਕਾਲਾ ਚਾਚਾ ਜੀ, ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਵੀ ਹੈ ਬਾਈ ਰਿਸ਼ਤੇਦਾਰ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ। ਕੋਈ ਨਹੀਂ, ਮਾਰ ਕੇ ਜਾਇਓ ਜਰੂਰ ਜੀ ਗੇੜਾ ਪਿੰਡ ਆ ਕੇ ਜੀ। ਹਾਂਜੀ ਹਾਂਜੀ, ਜਰੂਰ ਜੀ। ਓਕੇ।
ਮੈਂ ਵੀ ਚੱਲਿਆ ਪਿੰਡ ਬਾਈ, ਵਿਆਹ ਬਣਨਾ।
ਕਿਹੜੇ ਜੀ?
ਮੈਂ ਲਖਮੀਵਰ ਝੱਲੀ।
ਅੱਛਾ, ਬੜੀਆਂ ਝੱਲੀਆਂ। ਠੀਕ ਹੈ, ਠੀਕ ਹੈ ਜੀ।
ਝੱਲੀਆਂ।
ਠੀਕ ਹੈ, ਠੀਕ ਹੈ। ਫਿਰ ਤਾਂ ਲੋਕਲ ਹੀ ਹੋ ਗਏ ਆਪਣੇ।
ਹਾਂ ਹਾਂ।
ਠੀਕ ਹੈ ਜੀ।
ਠੀਕ ਹੈ ਬਾਈ ਜੀ।
ਠੀਕ ਹੈ ਬਾਈ, ਓਕੇ ਜੀ।
ਓ ਡੌਨ ਬਣਾ ਲਾ।
ਥੋੜਾ ਆ ਗਿਆ।
ਲਓ ਜੀ ਬਾਈ, ਤੀਜੀ ਸ਼ਿਫਟ।
ਕਾਰਤੂਸ ਆ ਗਿਆ ਪਿੱਛੇ।
ਨਾ ਜੀ, ਕਾਰਤੂਸ।
ਕਾਰਤੂਸ ਵੀ ਆ ਵੇ?
ਨਾ, ਕਾਰਤੂਸ ਵੀ ਨਹੀਂ ਆਉਂਦੇ।
ਉਹ ਉਹਦੇ ਪਰਾਂ ਆ ਰਿਹਾ, ਦੇਖ।
ਉਹ ਕਰਮਾ ਹੈ ਬਲੌਲਪੁਰ ਵਾਲਾ।
ਕਾਰਤੂਸ ਹੈ।
ਉਹ ਦੂਆ ਪਿਛਲਾ।
ਬਈ ਕਾਰਤੂਸ। ਅੱਛਾ ਹੈ।
ਨੇੜੇ ਉੱਥੇ ਆ ਗਿਆ ਡਿਸਟ੍ਰੀਬਿਊਟਰ।
ਆਪਣੇ ਉਰੇ ਵੀ ਆ ਗਿਆ ਬਲਾਚੌਰ ਕੋਲ।
ਕਰਮਾ ਸਿੰਘ।
ਟੋਲ ਟੈਕਸ ਆਉਂਦਾ ਪਨਿਆਲੀਆਂ ਦੇ ਨਾਲ ਹੀ ਆ।
ਅਰੇ ਮਾਸਕੀ ਆ, ਪਤਾ ਨਹੀਂ।
ਉਹ ਪੰਜ ਨੇ ਕੁੱਲ।
ਉਹ ਤੈਨੂੰ ਕਹਿ ਰਿਹਾ ਹਫਤਾ ਆਪਾਂ ਭਜਾਣੀ ਹੁਣ ਥੋੜੀ ਉਹ ਦੇਖਣੀ ਲਵਾਵਾਂ ਸਾਲੀ ਅੱਧਾ ਅੱਧਾ ਘੰਟਾ ਭੈਣ।
ਮੈਨੂੰ ਮਿਲ ਰਿਹਾ ਤਾਂ ਹੁਣ ਮੈਂ
ਅੱਧਾ ਘੰਟਾ ਇੱਕ ਲਵਾਉਂਦੇ।
ਹੈ ਪੰਚ ਬਾਈ ਨਾਲ ਕੋਲ ਆਪਾਂ ਨੇ ਜਾ ਕੇ ਆਉਣਾ, ਨਾਲੇ ਤੈਨੂੰ ਬਿਠਾ ਕੇ ਆਉਣਾ, ਠੀਕ ਆ?
ਹਾਂਜੀ।
ਇਹਨਾਂ ਦੀ ਘੋੜੀਆਂ ਸਾਊ ਆ। ਚੱਲ ਹੀਰਾ ਤੈਨੂੰ ਤੰਗ ਕਰਦਾ ਥੋੜਾ ਜਿਹਾ, ਬਾਈ ਇਹਨਾਂ ਦੀਆਂ ਘੋੜੀਆਂ ਸਾਊ ਆ, ਠੀਕ ਆ?
ਤੇ ਛੱਡੇ।
ਹਾਂ, ਛੱਡਿਆ ਹੀ ਏ ਵੇ ਬਾਈ, ਨਾਲ ਹੀ ਲੈ ਜਾਓ, ਛੱਡ ਕੇ ਕਾਹਨੂੰ ਆਉਣਾ ਬਾਈ, ਬਿਠਾਓ ਗੱਡੀ 'ਚ।
ਬਾਈ ਸਾਡੇ ਦਾ
ਛੁੱਟੀ ਹੈ, 3 ਦਿਨ ਲੈ ਜਾਓ।
ਬਾਈ ਕਹਿੰਦੇ
ਐ ਕਰ ਵੀਰ ਮਾਰੇ ਕਰਾ 3 ਦਿਨ ਰਹਿ ਗਿਆ, ਦੇਖ ਲੈ ਮੈਂ ਤੂੰ ਆਪੇ ਨਹੀਂ ਵਾਪਸ ਆਊਗਾ।
ਹਾਂ
ਇੱਥੇ 15 15 ਭੈਂਸ ਸਾਂਭਦੇ ਅਸੀਂ ਤਿੰਨ ਘੋੜੇ।
ਤੈਨੂੰ ਸੁਣ ਤਾਂ ਲੈ ਬਲਾ ਮੇਰੇ ਕਰਮ ਤੇਰਾ ਜੀ ਕਰਕੇ ਨਾ ਆਣੇ ਨੀ ਦੇਣਾ, ਕਰਕੇ ਨਾ ਇੰਨਾ ਖੁਸ਼ ਕਰਕੇ ਰੱਖਣਾ ਇਹਨੂੰ ਦੇਖੀ।
ਉਹੀ ਕਹਿੰਦਾ ਬਾਈ, ਕਹਿੰਦਾ ਜੀ, ਬਾਈ ਕਹਿੰਦਾ ਜੀ ਲੱਗਣਾ। ਹੈਂ
ਹੈਂ, ਪਰ ਮੈਂ ਸਾਡੇ 4-5 ਮੈਸਾਂ, ਠੀਕ ਹੈ, ਜ਼ਿਆਦਾ ਨਹੀਂ ਹੈ, ਘੋੜੀਆਂ ਹੈ, ਬਾਕੀ ਉਹ ਇਕੱਠੀਆਂ ਚੱਲ ਅਲੱਗ ਅਲੱਗ ਹੈ ਘੋੜੀਆਂ, ਵੈਸੇ ਐਵੇਂ ਇਕੱਠੀਆਂ ਲੈ ਕੇ ਘੁੰਮਾਂ
ਹਾਂ ਹਾਂ, ਬਸ ਤੈਨੂੰ ਘੋੜੀਆਂ
ਘੋੜੀਆਂ ਦਾ ਵੀ ਦਾਣਾ ਨਹੀਂ ਹੁੰਦਾ ਹੁੰਦੇ।
ਘੋੜੀਆਂ ਤੈਨੂੰ ਮੈਂ ਜ਼ਿੰਮੇਵਾਰੀ ਤੇਰੀ ਸਾਰੀ ਜਿਹੜੀ ਹੈ।
ਜ਼ਿੰਮੇਵਾਰੀ ਦੇ ਦੇਣੀ।
ਠੀਕ ਹੈ।
ਹਾਂ,
ਹੋਰ ਕੀ ਸਾਰੇ
ਸਰਪੰਚ ਬਣਾ ਦੇਣਾ ਤੂੰ।
ਸਵੇਰ
ਸਰਪੰਚ ਪਿੰਡ ਦਾ ਬਣਾ ਦੇਣਾ ਕਰਤਾ ਦਫ਼ਤਰ ਤੂੰ
ਤੈਨੂੰ ਤਾਂ ਅਸੀਂ ਪੰਚੇ ਬਣਾਵੇ ਬਾਈ, ਸਰਪੰਚ ਬਣਾਉਣ ਨੂੰ ਫਿਰਦੇ, ਨਾਲੇ ਬਣਾਉਣਾ ਵੀ ਉਹ ਬਣਾਉਣਾ ਵੀ ਉੱਥੇ ਆ ਜਿੱਥੇ 20 ਕਰੋੜ ਦਾ ਕਿੱਲਾ।
ਐਮਸੀ ਹੈ ਪਰ ਵੈਸੇ ਤਾਂ।
ਹੈ।
ਹੋਰ ਚੰਡੀਗੜ੍ਹ ਦੇ ਆ
ਚੰਡੀਗੜ੍ਹ ਕੰਨੀ।
ਅੱਛਾ।
ਬਾਈ।
ਹਾਂ,
ਤੇ ਬਾਕੀ ਬਾਈ ਦੀ ਪ੍ਰਮੋਸ਼ਨ ਕਰਿਓ।
ਹਾਂ,
ਤੇ ਆ ਬਾਈ ਦੀ ਚੈਨਲ ਆ।
ਕਿਆ ਨਾਮ ਆ ਚੈਨਲ ਦਾ?
ਪਿੰਡ ਕਾਸਲ।
ਕਾਂਸਲ ਪਿੰਡ ਨੇ ਯਾਦ ਆ। ਬੱਲੇ,
ਕਾਂਸਲ ਪਿੰਡ ਰਾਜਨ ਬੈਂਸ।
ਬਾਈ ਦਾ ਪਤਾ ਰਾਜਨ ਬੈਂਸ ਚੈਨਲ ਦਾ ਨਾਮ ਆ।
ਰਾਜਨ। ਹਾਂ ਹਾਂ
ਕੱਢ ਕੇ ਦੇਖਿਓ, ਸਪੋਰਟ ਕਰਿਓ ਬਾਈ ਇਹਦੀ ਮਾੜੀ ਜਿਹੀ।
ਹਾਂ, ਮਾੜੀ ਜੀ ਨਹੀਂ, ਸਾਰੀ ਕਰ ਦਿਓ।
ਸਾਰੀ ਉਹ ਕਰ ਦਿਓ। ਚਾਹੇ ਸਾਡੇ ਦੇਖਿਓ ਨਾ, ਬਾਈ ਨਾਲ ਦੀ ਦੇਖਿਓ।
ਹੈਂ, ਸਾਡਾ ਛੱਡ ਦੋਗੇ, ਅਨਸਬਸਕ੍ਰਾਈਬ ਕਰ ਦੋ ਬਾਈ, ਬਾਈ ਇਹਨਾਂ ਦਾ ਕਰ ਲੋ ਕਹਿੰਦਾ।
ਸਾਡਾ ਤਾਂ ਦੇਖੇ ਸਾਰੇ ਬਾਈ ਦੇਖਿਓ ਸਬਸਕ੍ਰਾਈਬ
ਔਨ ਸਬਸਕ੍ਰਾਈਬ ਕਰ ਦਿਓ।
ਨਾ ਨਾ ਠੀਕ ਹੈ।
ਵਧੀਆ, ਸਾਰਿਆਂ ਨੂੰ ਦੇਖਣੇ ਚਾਹੀਦੇ ਆ।
ਹੈਂ, ਬਾਕੀ ਅੱਜ ਹਾਂ ਬਈ ਆਇਆ ਤਾਂ ਉਦਣ
ਤੁਸੀਂ ਬਾਈ ਉੱਥੇ ਆਏ ਤੇ ਮੋਹਾਲੀ?
ਮਾਹੀ।
ਮੈਂ ਨਹੀਂ ਬਾਈ ਤੇ
ਮੈਂ, ਉਦਣ ਮੈਂ ਆਪੇ ਭਜਾ ਲਿਆ ਉਦਣ। ਮੈਂ ਹੈਗਾ ਤਾਂ ਬਿਮਾਰ, ਇਹਨਾਂ ਨੇ ਦੇਤੇ ਪੰਪ।
ਮੇਰੇ ਖਿਆਲ ਤੂੰ ਵੀਰ ਮੇਰੇ ਗੱਲ ਖੜਾ ਤਾਂ, ਤੂੰ ਮੇਰੇ ਖਿਆਲ ਉੱਥੇ ਖੜੇ ਤਾਂ ਆਪਾਂ ਗੱਲਾਂ ਨਹੀਂ ਮਾਰ ਰਹੇ ਦੋਏ ਨੇ।
ਅੱਜ ਕਿਹਨਾਂ ਦੇ ਤੇਰੇ ਕੋਲੇ ਖੜਾ ਹੋਣਾ ਸ਼ਾਇਦ, ਮੈਨੂੰ ਲੱਗੀ ਜਾਂਦਾ, ਮੈਨੂੰ ਤਾਂ ਆਪ ਲੇਖਾ ਬਾਈ। ਮੈਂ ਉਦਣ ਨਾ ਉਦਣ
ਆ ਮੈਂ ਤੇਰੇ ਗੱਲ ਤੇ ਗੱਲਾਂ ਮਾਰ ਰਿਹਾ ਤਾਂ ਮੈਂ ਕਿਹਾ ਮੈਨੂੰ ਨਹੀਂ ਪਤਾ ਬਾਈ ਕੌਣ ਹੈ।
ਅਸੀਂ ਪੱਗ ਬੰਨੀ ਵੀ ਬਾਈ ਨੇ।
ਤੇ ਉਹ ਤੂੰ ਮੇਰੇ ਗੱਲ ਤਾਂ ਮਾਰ ਰਿਹਾ ਤਾਂ ਬਾਈ ਗੱਲਾਂ, ਮੈਂ ਤੇਰੇ ਗੱਲ ਬੈਠੇ ਤਾਂ ਆਪਾਂ ਦੋਏ ਗੱਲ
ਮੇਰੇ ਨਹੀਂ ਯਾਦ ਹੁਣ,
ਹਾਂ ਵੀ ਤੇ
ਇੱਕ ਦੂਏ
ਤੁਹਾਨੂੰ ਦੱਸ
ਲੱਗਿਆ ਤਾਂ।
ਗੱਲ ਗੱਲਾਂ ਮਾਰੀ ਜਾ ਰਹੇ, ਮੈਨੂੰ ਨਹੀਂ ਪਤਾ ਬਾਈ ਕੌਣ ਹੈ।
ਮੈਂ ਬਾਈ ਉਦਣ ਹੈ ਤਾਂ।
ਤੈਨੂੰ ਇੰਨਾ ਦਿਮਾਗ ਮੈਂ ਜੱਸੂ ਰਿਹਾ ਹੀ ਨਹੀਂ। ਫਿਰ ਬਾਈ ਕਹਿ ਰਿਹਾ ਅੱਛਾ ਤੂੰ ਜਦ ਪਿੱਛੇ ਅੱਜ ਤੇ ਘੋੜੇ ਨਹੀਂ ਜੋ ਬਾਈ ਉਹ ਹਰਿਆਣੇ ਵਾਲੇ ਆਏ ਤੇ ਆਪਣੇ, ਜਦ ਮੈਂ ਉਹਨੂੰ ਕਹਿੰਦਾ ਮੈਂ ਬਾਈ ਆਪਣਾ ਭੂਆ ਦਾ ਮੁੰਡਾ ਵੀ ਅੰਦਰ ਹੈ ਵਾ ਜੂਸੂਆ, ਉਹਨੂੰ ਤਾਂ ਕਿਹਾ ਤਾਂ ਬਾਈ ਨੂੰ ਮੈਂ ਕਹਾ ਬਾਈ ਉਹ ਥਾਰੇ ਭੂਆ ਦਾ ਮੁੰਡਾ ਵਾ।
ਹਾਂ ਹਾਂ, ਹਰਿਆਣੇ ਹਾਂ।
ਹਾਂ ਕਹਾ ਯਾਰ ਉਹਨਾਂ ਦਾ ਭੈਣ ਚੋ ਦਿਲ ਤੰਗ ਕਰੀ ਪਈ ਸਾਡੀ।
ਪੰਚ ਹੈ ਪੰਚ, ਬਾਈ ਇਹਨਾਂ ਦੀ ਬੋਲੀ ਦੇਖ ਕਿੰਨੀ ਸੋਹਣੀ ਲੱਗਦੀ ਹੈ ਨਾ।
ਹੈਂ?
ਤੂੰ ਉੱਥੇ ਹੀ ਚਲੇ ਜਾ, ਮਾਰੇ ਥਾਰੇ ਉਰੇ ਕਰਦੀ ਕਰੀ ਜਾਏ ਕਰੀ ਫਿਰ।
ਤੇਰੇ ਲਈ
ਮੈਂ ਤਾਂ ਆਪ ਬਈ ਮੇਰੇ ਉੱਧਰ ਵੀ ਰਿਸ਼ਤੇਦਾਰੀ ਹੈ ਨਾ
ਵਧੀਆ ਲੱਗਦੀ ਮੈਨੂੰ ਬੋਲੀ ਯਾਰ।
ਹਾਂ
ਰਤਵਾੜਾ ਸਾਹਿਬ, ਤੇ ਉੱਥੇ ਜਾਏ ਕਰਦਾ।
ਆਹੋ ਆਹੋ ਲਾ ਗਿਆ
ਹਾਂ, ਫਿਰ ਉੱਥੇ ਉਹਨਾਂ ਦੀ ਬੋਲੀ ਮੈਨੂੰ ਬੜੀ ਵਧੀਆ ਲੱਗਦੀ ਹੈ ਇੱਕ।
ਨਾ ਨਾ
ਵਧੀਆ ਲੱਗਦਾ ਇੱਕ ਨਾ ਥਾਰੇ ਮਾਰੇ।
ਆਪਣੀ ਫਿਰ ਮਿਕਸ ਪਤਾ ਕਿਆ ਉਹ ਜ਼ਿਆਦਾ ਉਹ ਨਹੀਂ ਹੈਗੀ।
ਮੈਂ ਹਿੰਦੀ ਜ਼ਿਆਦਾ।
ਮੇਰਾ ਸਾਲਾ ਵੀ ਕਈ ਵਾਰ ਕਹਾ ਯਾਰ ਮਾਰਾ ਥਾਰਾ ਮਾਰਾ ਥਾਰਾ।
ਹਾਂ, ਵਧੀਆ ਚੀਜ਼।
ਨਹੀਂ, ਬੋਲੀ ਬਾਈ ਵਧੀਆ ਲੱਗਦੀ ਹੂੰ, ਹਾਸੀ ਹੱਸਣ ਨੂੰ ਵੀ ਵਧੀਆ ਲੱਗਦਾ, ਹਾਸੀ ਜੀ ਵੀ ਬੰਦੇ ਨੂੰ ਆ ਜਾਂਦੀ ਬੋਲ।
ਵਧੀਆ ਹੁੰਦਾ।
ਵਧੀਆ ਲੱਗਦੀ।
ਤੇ ਵੀਰ ਫਿਰ ਬਾਹਰ ਬੂਰ ਕਿਆ ਨਹੀਂ ਕਰਿਆ ਤੈਂ ਇਸ ਤਰ੍ਹਾਂ ਕੀ ਉਰੇ ਹੀ ਠੀਕ ਹੈ ਸੀ।
ਨਹੀਂ ਨਹੀਂ ਬਾਈ, ਆ ਦੇ ਇਹ ਨਹੀਂ ਛੱਡਦੇ ਯਾਰ।
ਇੱਕ ਦਿਨ ਗਿਆ ਤਾਂ ਪਿਛਲੇ, ਨਹੀਂ, ਪਿਛਲੇ ਸਾਲ ਗਿਆ ਤਾਂ, ਪਤਾ ਨਹੀਂ ਕਿ ਕਿੰਨੇ ਦਿਨ ਹੋ ਗਏ, ਇੱਕ ਵਾਰ ਗਿਆ ਤਾਂ ਇਹ।
ਹੈ ਇੱਕ ਦਿਨ ਗਿਆ ਤਾਂ। ਹਾਂ ਫੇਰ।
ਪਹਾੜੀ ਦਾ ਪਾਣੀ ਉਹ ਸੂਟ ਕਰਦਾ।
ਨਹੀਂ, ਉਹ ਕਹਿ ਰਿਹਾ ਪੜਾਈ ਪੜੂਈ ਬਾਹਰ ਕਿ ਉਰੀ ਆਪਣਾ ਸਿਸਟਮ ਸਾਰਾ ਹੀ ਠੀਕ ਹੈ, ਖੇਤੀਬਾੜੀ ਦਾ ਹਨਾ?
ਨਹੀਂ ਨਹੀਂ, ਉਰੀ ਆ ਬਈ, ਨਾ ਨਾ ਉਰੀ। ਹਾਂ ਉਰੀ ਬਈ, ਉਰੀ ਨਹੀਂ ਯਾਰ ਕੰਮ ਨਿਬੜਦੇ ਹੈਗੇ।
ਅੱਛਾ।
ਵਾਹ ਨਾਲ ਤਾਂ ਹੋਰ ਹੀ ਵਧੀਆ।
ਹੈਂ ਉਰੀ ਨਜ਼ਾਰੇ ਯਾਰ, ਐਂ ਤਾਂ ਹੈਗਾ
ਇੱਥੇ ਨਾ ਉੱਥੇ ਨਾ ਨਹੀਂ ਤਾਂ ਹੱਥ ਵੱਢ ਕੇ
ਉੱਥੇ ਕੰਮ ਨਹੀਂ ਹੈ ਬਾਬੇ, ਉੱਥੇ ਹੈ ਕੁਛ ਨਹੀਂ ਆ।
ਮਾਂ ਬਾਪ ਕੋਲ ਆ ਯਾਰ ਬਾਈ, ਵਧੀਆ।
ਹਮਾਰੀ ਭੂਆ ਮੁੰਡੇ ਰਾੜਾ ਮਾਰਾ ਸਾਰਾ ਭੈਣ ਚੋ ਦੇਖਣੇ ਮਾ ਫਿਰ ਤੈਨੂੰ ਵੀਡੀਓ ਵੀ ਵਧੀਆ ਲੱਗ ਰਿਹਾ ਕਾ ਕੁਛ ਨਹੀਂ ਆ ਰਿਹਾ ਕਾ।
ਹੈ ਕੁਛ ਨਹੀਂ ਬਈ, ਸਾਰੇ ਹੀ ਐਂ ਕਰਦੇ ਆ। ਵੀਡੀਓ ਬਾਈ, ਮੈਂ ਵੀ ਹਾਲਾਤ ਦੇਖੇ ਵੇ ਆ।
ਉੱਥੇ ਬਸ ਐ ਹੱਥ ਵੜ ਕੇ ਬਾਹਰ ਕੱਢ ਦੇ ਜਿੱਕਣ ਆਪਾਂ ਉਰੇ ਬੈਠੇ ਆ।
ਹਾਂ, ਆਹ ਕੁਛ ਕਿੱਥੇ ਮਿਲਣਾ।
ਹੈਲੋ।
ਹਾਂ, ਜਦੀ ਕੱਢ ਦਿੰਦੇ ਹੱਥ ਫੜ ਕੇ ਬਾਹਰ।
ਮੋਟਰਾਂ।
ਹਾਂ,
ਪੰਚਾ ਆ ਨਾ ਖਾਈ ਖੱਬਲ ਕਿਤੇ ਘੋੜੇ ਵਾਂਗੂ ਖਾਈ ਜਾਵੇਂ, ਸਪਰੇਅ ਕਰੀ ਵੀ ਆ, ਤੈਨੂੰ ਪਹਿਲਾਂ ਦੱਸ ਦੇਵਾਂ।
ਹੈਂ, ਐ ਚ ਪਿਆ ਦੇ।
ਚੱਬ ਦੇ ਸਪਰੇਅ।
ਫਿਰ ਤੁਮੇ ਫਿਰ ਨੀਰਾ ਵੀ ਪਾਵਾਂ?
ਨਹੀਂ ਯਾਰ ਬਈ, ਨੀਰੇ ਦਾ ਹੀ ਰੌਲਾ ਪਿਆ ਐਤਕੀ, ਨੀਰੇ ਦੀ ਦੱਦ ਵੱਢਣੀ, ਉਹ ਲਿਆਉਣਾ ਪਹਿਲਾਂ ਤਾਂ।
ਹਾਂ,
ਨੀਰਾ ਯਾਰ ਐਤਕੀ ਮੇਰੇ ਕੋਲ ਹੁੰਦੀ ਸੀ ਇੱਕ ਘੋੜੀ
ਅਰੇ ਦੋ ਦੋ ਗੱਡੀਆਂ ਗਿਰੀ। ਮੈਂ ਪਹਾੜੀ ਕੱਖ ਬਾਹਰ ਮੇਰੇ ਲਾਗੇ ਮਿਲਾ
ਮੇਰੇ ਕੋਲ। ਅੱਛਾ ਅੱਛਾ।
ਕਾ ਘੋੜਾ ਆ ਗਿਆ ਜੀ।
ਇਹ ਪੜਚ ਤੇ ਮਿਲਦਾ ਖੁੱਡਾ ਲਾ ਮਿਲਦਾ ਔਰ ਚੱਕੀ ਕਰੋ ਤੁਮੇ ਪਾਉਂਦੇ ਹੀ ਨਹੀਂ ਹੋਈ ਦਾ ਸਾਲਾ ਪੂਰਾ ਉਹ ਹੈ ਬਦਾਣਾ ਇੱਕ ਦਾਣਾ ਇੱਕ ਤਰ੍ਹਾਂ ਹੋਗਾ।
ਥੋੜੇ ਦੁਖਣ ਲੱਗ ਗਏ। ਤੁਹਾਡੇ ਕਿੱਥੇ ਦੇ ਮਿਲੂ?
ਉਹੀ ਪਹਾੜਾਂ ਵਿੱਚ
ਪਹਾੜਾਂ ਵਾਲੇ ਯਾਰ, ਜਿੱਥੇ ਤੁਹਾਡੇ ਇੱਧਰ ਪਹਾੜ ਕਿੱਥੇ ਲੱਗਦੇ ਨੇੜੇ? ਸਾਡੇ ਤੁਹਾਡੇ ਵਾਲ ਨੂੰ ਲੱਗਦੇ ਆ
ਪਹਾੜ ਆਹੀ ਯਾਰ।
ਬੱਬੜ ਬੱਬੜ ਬੁੱਬੜ ਜਿਹੜੀ ਕਹਾ ਆਪਾਂ ਉਹੀ ਦਾ ਹੋਵਾ ਉਸ ਮਾ ਤਾਕਤ ਜ਼ਿਆਦਾ, ਫਿਰ ਤੈਨੂੰ ਦਾਣਾ ਪਾਣੀ ਕੀ ਲੋੜ ਨਹੀਂ।
ਉਹ ਨਹੀਂ ਉਹ। ਹੈਲੋ। ਹਾਂਜੀ। ਕਿਹੜਾ ਖੱਬਲ ਇਹੋ ਜਿਹਾ ਹੁੰਦਾ ਜੀ ਕਿਹੜਾ?
ਐਡਾ ਕੱਖ ਹੋਆ ਉਹ।
ਉਹ ਹੋਰ ਚੀਜ਼ ਆ।
ਅੱਛਾ, ਉਹ ਜਿਹੜੇ ਲੰਬੇ ਲੰਬੇ ਜਿਹੇ ਹੁੰਦੇ ਆ, ਜਿਹੜੇ ਉਹ ਡੋਬੇ 'ਤੇ ਲੱਗੇ ਕਰਦੇ ਆ ਉਹ।
ਹਾਂ, ਐਡਾ ਐਡਾ ਹੋਆ। ਤੈਨੂੰ ਨੀਰਾ ਨੀਰਾ ਪਾਣੀ ਕੀ ਲੋੜ ਨਹੀਂ ਹੈ, ਕਿਉਂਕਿ ਬਾਪੂ ਰਾਜ ਰਾਜੇ ਨਾਲ ਮੇਰਾ ਪਿਆਰ ਹੈ ਪੂਰਾ, ਠੀਕ ਹੈ।
ਅੱਛਾ। ਹਾਂ। ਅੱਛਾ।
ਉਹ ਮੈਨੂੰ ਸਮਝਾਵਾ ਜੇ ਤੈਨੂੰ ਉਹ।
ਬਾਈ ਕਰਮਾ ਘੋੜਾ।
ਅੱਛਾ। ਹਾਂ, ਫਿਰ ਤਾਂ ਨਹੀਂ ਹੋਈ ਆ। ਇੱਕ ਪਿੱਛੇ ਕੋਈ ਨਹੀਂ ਆਪਣੇ ਹੈਗੇ ਉਹ।
ਆਪਾਂ ਤਾਂ ਕਿਰਾਏ ਦੇਣਾ ਭੈਣ।
ਨਹੀਂ ਹੈ, ਮੈਨੂੰ ਬਈ ਬੰਦੇ ਨੇ ਸਾਨੂੰ ਕਿਹਾ ਹੈ, ਕਹਿੰਦਾ ਵੀ ਇਹ ਹੈ ਆ।
ਕੱਲ ਦੇਖੀ ਕੰਮ ਦਾ
ਮੈਂ ਕਿਹਾ ਨਾ।
ਦੋ ਦੋ ਤਿੰਨ ਤਿੰਨ ਪੀਸ ਲਿਆਉਣੇ ਬਾਕੀ ਤਾਂ ਖਾਣਾ ਹੀ ਪੈਣਾ।
ਹੂੰ। ਬਾਕੀ ਯਾਰ ਸਾਡੀ ਪਿਛਲੀ ਵਾਰ ਨਾ ਕੁੜੀ ਭੈਣ ਚੋਦ ਭਜਾਉਣ ਲੱਗ ਗਏ ਨਾ ਬੜਾ ਹੌਸਲਾ ਭੈਣ ਚੋਦ ਇੱਕ ਥੱਪੜ ਮਾਰਿਆ ਹੀ ਨਹੀਂ। ਸਾਡੀ ਘੋੜੀ ਲਗਾਮ ਨਹੀਂ ਸਹਿੰਦੀ, ਭੈਣ ਚੋਦ ਲਗਾਮ ਖਿੱਚ ਕੇ ਰੱਖੀ ਉਹਨੇ।
ਲਗਾਓ
ਉਹ ਵੀ ਥੋੜ੍ਹੀ ਕਰ ਦਿੰਦੇ ਆ।
ਕਰਦੇ ਆ। ਅੱਗੇ ਪਿੱਛੇ ਹੋ ਕੇ ਬਣਾ ਲੈਣੀ।
ਹੂੰ।
ਇੱਧਰ
ਚੱਲ ਤਾਂ।
ਅਸੀਂ ਤਾਂ ਸੋਚ ਕੇ ਵੀ ਕਿਆ ਕਰਤੀ।
ਇਹ ਲੈ, ਇਹ ਲੈ, ਇਹ ਲੈ, ਇਹ ਲੈ, ਇਹ ਲੈ।
ਮਰ ਗਈ ਭਾਈ।
ਬ੍ਰੇਕਾਂ ਫੇਲ, ਮੈਂ ਪੰਜਵਾਂ ਗੇਅਰ ਪਾਤਾ ਤਾ।
ਇਕੱਠੇ ਹੀ ਗੇਅਰ ਪੈ ਗਏ ਤੇ।
ਇੱਧਰ ਨੂੰ ਦੇਖਿਓ ਭਾਜੀ। ਭਾਜੀ, ਇੱਧਰ ਨੂੰ ਮੂੰਹ ਕਰਿਓ। ਭਾਈ ਸਾਹਮਣੇ।
ਪਿੰਡ ਵੀ ਕਰਾਈਆਂ ਦੇ ਲੜਨੇ ਨੇ ਜੁਝਾਰ ਪਿੰਡ ਵੀ ਕਰਾਈਆਂ ਦੇ ਦੌੜਾ।
ਹਾਂਜੀ ਹਾਂਜੀ, ਆਏ ਨਹੀਂ ਤੁਸੀਂ।
ਮੈਂ ਰਾਤ ਦਾ ਬੈਠਾ ਪਿੱਛੇ ਫਿਰ।
ਇੱਥੇ ਖੜ ਜਾਓ, ਇੱਥੇ।
ਚੌਥਾ ਨੰਬਰ ਬੋਲਿਓ। ਦੂਜਾ ਰਹਿੰਦਾ।
ਦੂਏ ਆ ਗਏ।
ਬੱਬਰ ਸੋਢੀ ਬਾਈ ਕਿੱਥੇ ਆ? ਸੋਢੀ ਆ ਵੀਰੇ, ਬੱਬਰ ਵਾਲਾ।
ਆ ਜਾ, ਆ ਜਾ।
ਸੋਢੀ ਵੀਰੇ ਆ ਗਿਆ।
ਆ ਖਿੱਚੋ ਵੀਰ ਜੀ, ਦੂਜੇ ਨੰਬਰ ਦੀ ਜੀ।
ਆ ਜਾਓ।
ਬੱਬਰ ਸਿੰਘ।
ਦੇਖਿਓ ਭਾਈ ਸਾਹਮਣੇ।
ਉਹ ਤਾਂ ਉਧਰ ਨੂੰ ਲੜਦਾ ਜੀ।
ਬਾਬਾ ਜੀ, ਉਧਰ ਦੇਖੋ ਕੈਮਰੇ 'ਚ।
ਭਾਈ, ਸ਼ੀਲਡ ਨੀਚੇ ਕਰਿਓ। ਭਾਈ, ਸ਼ੀਲਡ ਨੀਚੇ।
ਅਰਸ਼ਪ੍ਰੀਤ ਕੋਹਾੜਾ 25 34।
ਹਰਸ਼ਪ੍ਰੀਤ ਕੋਹਾੜਾ ਜੀ। ਅਰਸ਼ਦੀਪ ਕੋਹਾੜਾ।
ਬਾਬਾ ਜੀ। ਆ ਵੀਰੇ ਆ ਜਾਓ।
ਦੇਖੋ।
ਆ ਵੀਰੇ।
ਭਾਈ, ਦੇਖਿਓ ਸਾਹਮਣੇ।
ਲਿਓ ਜੀ ਪੰਜਵਾਂ।
ਪੰਜਵਾਂ ਨਾਮ ਹੈ ਭਾਈ ਵਿਸਕੀ ਬੱਤਾ।
ਵਿਸਕੀ ਬੱਤਾ ਜੀ।
ਪੰਜਵਾਂ ਨੰਬਰ।
26 4 ਸਮਾਂ ਇਹਨਾਂ ਦਾ ਭਾਈ। ਛੇਵਾਂ ਸ਼ੇਰੂ ਜਲੰਧਰ ਬਾਈ 26 7। ਭਾਈ ਸੱਤਵਾਂ ਵੀ ਥੋੜਾ ਹੀ ਆ।
ਭਾਈ, ਦੇਖੋ ਸਾਹਮਣੇ ਬਹਿ ਕੇ।
ਸੱਤਵਾਂ 26 15 ਸ਼ੇਰੂ ਜਲੰਧਰ, ਸੱਤਵਾਂ ਵੀ ਦੇ ਦਿਓ ਉਹਨਾਂ ਨੂੰ।
ਸੱਤਵਾਂ ਵੀ ਨਾਲ ਹੈ।
ਅੱਠਵਾਂ ਨਾਮ ਹੈ ਰਣਜੀਤ ਸਿੰਘ ਦਮਹੇੜੀ 26 22। ਥੋੜਾ ਟਾਈਮ ਵੀ ਖੜਾ ਕਰਾ ਹੁਣ ਵੀ ਇਹਨਾਂ ਦੇ ਰਾਤ। ਨੌਵਾਂ ਨਾਮ ਹੈ ਜੀ ਸਾਬੀ ਕਪੂਰ।
ਨੌਵਾਂ ਨੰਬਰ 2 ਜੀ।
ਬਹਿ ਜਾਓ ਭਾਜੀ ਨਾਲ।
ਭਾਈ।
ਬਹਿ ਜਾਓ ਭਾਜੀ ਨੀਚੇ।
10ਵਾਂ ਨਾਮ ਹੈ ਸੰਦੀਪ ਫਲਾਹੀ ਕੁਲਵੀਰ ਕੁੱਕੜ 26 65।
11 ਭਾਈ 2678 ਸਵਾ ਗੋਪਾਲ ਕ੍ਰਿਸ਼ਨ ਘੋੜੀ ਲਾਣੀ। ਬਾਪੂ ਪੁੱਤ ਉਰੇ ਉਰੇ, ਬਾਬਾ ਜੀ ਦਾ ਆਸ਼ੀਰਵਾਦ ਲਓ। ਹਾਂ,
ਬਹਿ ਜਾਓ ਭਾਜੀ ਨੀਚੇ।
12 ਭਾਈ ਗੁਰਦੁਆਰਾ ਸਾਹਿਬ ਕੂਮ ਕਲਾਂ 2681। ਮੈਂ ਸਭ ਤੋਂ ਪਹਿਲੇ ਨੰਬਰ ਭੱਜਿਆ ਤੇ ਇਹਨਾਂ ਦਾ। ਆਓ ਭਾਈ ਕੂਮ ਵਾਲਿਓ।
ਬਹਿ ਜਾਓ ਭਾਜੀ ਨੀਚੇ, ਬਹਿ ਜਾਓ, ਬਹਿ ਜਾਓ ਭਾਜੀ। ਦੇਖਿਓ ਸਾਹਮਣੇ।
13ਵਾਂ ਜੰਟੀ ਰਾਣਮਾ 2688।
ਬਹਿ ਜਾਓ ਭਾਜੀ।
ਦੇਖੀ ਮਾੜਾ।
ਆ ਦੇਖਿਓ ਭਾਜੀ।
13 ਭਾਈ। 14 ਜੁਝਾਰ ਸਿੰਘ ਕਕੜਾਲਾ 2691।
ਭਾਈ ਬਹਿ ਕੇ ਦੇਖਿਓ ਸਾਹਮਣੇ। ਬਹਿ ਜਾਓ ਭਾਜੀ ਨੀਚੇ, ਬਹਿ ਜਾਓ।
15ਵਾਂ ਨਾਮ ਹੈ ਹੈਪੀ ਖਰੌੜ ਦਮਹੇੜੀ 2694।
ਹਾਂ, ਕੋਈ ਨਾ, ਫੜਦਾ ਫੜ ਕੇ ਲਿਆ।
15ਵਾਂ ਨਾਮ ਭਾਈ
ਬਹਿ ਜਾਓ ਭਾਜੀ ਨੀਚੇ।
ਦਮੇੜੀ ਵਾਲਿਓ ਲਓ ਨਾਮ। 16ਵਾਂ ਨਾਮ ਹੈ ਭਾਈ ਅਬਰਾਜ ਫਰੌੜ 2719। ਰਾਜ ਫਰੌੜ 2719 ਭਾਈ 16ਵਾਂ ਨਾਮ। ਇਹ ਮੁਰਦਾ ਵਿੱਚ ਬਨਵਾਨੀ ਕਰਦਾ ਮੁੰਡਾ ਬਹੁਤ ਵਧੀਆ, ਜਿਆਦੇ ਨਾਮ ਪੰਜਾਬ। 17ਵਾਂ ਨਾਮ ਹੈ ਜੀ
ਹੈਲੋ,
ਕਾਕਾ ਦਮਹੇੜੀ 2729।
ਮੈਂ ਉੱਥੇ ਸਮਾਧ ਤੇ ਜਿੱਥੇ ਰੋਟੀ ਖਾਧੀ ਸੀ ਆਪਾਂ।
17ਵਾਂ ਨਾਮ ਆ ਜਾਓ ਭਾਈ ਕਾਕਾ ਦਮੇੜੀ।
ਬਸ 17ਵਾਂ ਨਾਮ ਦੇ ਰਹੇ ਆ, 17ਵਾਂ ਨਾਮ ਦੇ ਰਹੇ ਆ। ਬਸ ਥੋੜ੍ਹੀ ਰਹਿ ਗਏ, ਬਾਜੋ ਇੱਧਰ ਨੂੰ।
ਦਮਹੇੜੀ ਨਾ ਕਈ ਘੋੜੀਆਂ ਵੀ ਹੈ। ਉਹ ਜਦ ਤੁਸੀਂ ਜੰਮਿਆ ਵੀ ਨਾ, ਤੁਹਾਡੇ ਪਿੰਡ ਭਜਾਉਂਦਾ ਤਾਂ ਇਹਨਾਂ ਨੀ ਜੰਮਿਆ ਹੋਣਾ ਬਾਅਦ ਚ।
ਓਕੇ ਭਾਜੀ। ਉਹ ਬਾਬੇ ਉਤਰਨ ਇੱਕਦਮ ਤੇਜ਼ ਆਇਆ। ਅਰੇ ਭਾਈ 18 ਮੈਂ
ਦਰਸ਼ਨ ਸਿੰਘ ਲੰਬੜਦਾਰ ਮਾਲਾ।
ਦਰਸ਼ਨ ਸਿੰਘ ਲੰਬੜਦਾਰ ਮਾਲਾ ਭਾਈ ਸਾਹਿਬਜੋਤ ਆ ਜਾਓ।
ਆਓ ਜੀ ਲੰਬੜਦਾਰ ਜੀ ਮਾਲਾ ਵਾਲਿਓ।
ਸਹਿਜੋਤ ਆ ਭਾਈ ਓਏ, ਸਹਿਜੋਤ ਆ ਭਾਈ।
ਸਾਜਤ ਬਾਈ ਓਏ।
ਬਾਈ ਵੀਰੇ ਇੱਕ ਸਾਈਡ।
27 ਲੱਖ ਦਾ ਸਮਾਂ ਇਹਨਾਂ ਦਾ ਭਾਈ।
ਓਕੇ ਜੀ।
19ਵਾਂ ਨਾਮ ਹੈ ਜੀ ਆਕਾਸ਼ ਸਿਮਰ ਸਾਈ ਕੰਡਾਲਾ 2778 ਭਾਈ।
25 ਨਾਮ ਹੈ ਨਾ?
ਆਓ ਭਾਈ।
25 ਹੋ ਮੈਂ ਕਹਿੰਦਾ 25 ਹੈ ਨਾ ਭਾਈ।
25 ਆ।
ਬਹਿ ਜਾ ਨੀਚੇ।
20ਵਾਂ ਨਾਮ ਜੱਗਾ ਭਲਵਾਨ ਭਾਈ 2784।
ਉਹੀ 25 ਨਾਮ ਹੈ, 25 ਹੋ ਗਏ ਇਹਨਾਂ ਨੇ।
ਆਓ ਭਾਈ ਭਲਵਾਨ।
ਹਾਂ, ਤੂੰ ਤਾਂ 25 ਬੋਲਦਾ ਸਵੇਰ ਦੇ।
21 ਨਿਸ਼ਾਨ ਸਿੰਘ ਫਤਿਹਗੜ੍ਹ ਸਾਹਿਬ 2794।
27 ਤੱਕ ਪਹੁੰਚ ਗਈ ਗੱਡੀ, 27 94, 28 29।
ਬਹੁਤ ਸਿਰਾ ਕਿਆ ਹਾਲ ਹੈ?
ਓਕੇ ਜੀ।
ਬਾਈ ਜਥੇਦਾਰ ਸਿੰਗਾਰਾ ਸਿੰਘ ਚੌਂਕਾ ਭੈਣੀ 28 22।
22 23 24 ਵਿੱਚ।
ਪਿਛਾ ਟਾਈਮ ਵੀ 22 ਆ, ਨੰਬਰ ਵੀ 22 ਮੈਂ 22 22।
ਸਾਈਡ।
ਲਓ ਜੀ ਬਾਈ, ਆ ਘੋੜੀ ਬਾਈਆਂ ਦੀ ਜਿਹੜੀ ਉਹ ਨਵਾਂ ਆਪਣਾ ਜਿਹੜੇ ਚੰਡੀਗੜ੍ਹ ਤੋਂ ਆਏ ਵੇ ਤੇ ਬਾਈ, ਇਹਨਾਂ ਦਾ ਬਾਈਆਂ ਦਾ 24ਵਾਂ ਨੰਬਰ ਹੋਇਆ। ਉਹ ਆ ਜਾ ਪੰਚ, ਪੰਚ ਨਾਲ ਫੋਨ ਕਿਹਦੇ?
ਤੇ ਕੀ ਮੇਰਾ ਫੋਨ?
ਘੋੜਾ ਨਾ ਮੇਰਾ,
ਉਹ ਜੱਗੇ ਕੋਲ ਹੈਗੀ, ਆ ਜਾ ਤੂੰ ਆਇਓ, ਆ ਜਾ, ਆ ਜਾ ਬਾਈ ਕੋਲ।
ਘੋੜਾ ਨਾ ਮੇਰਾ।
ਬਾਈਆਂ ਨੂੰ ਪੁੱਛ ਕੇ ਵਧਾਈਆਂ ਤੇ
ਵਧਾਈ ਸਾਰਿਆਂ ਨੂੰ।
ਇਹ ਤੁਹਾਨੂੰ ਦੇ ਦੇਣਾ ਬਾਈ ਪੱਕਾ ਹੈ, ਇਹਨੂੰ ਹੀ ਦੇ ਦੇਣਾ ਇਹ ਆਪਾਂ ਨੇ। ਲੈ ਜਾਓ ਜੇ ਲੈ ਜਾਣਾ ਬੰਦੇ ਨੂੰ, ਯਾਦ ਕਰੂੰਗਾ ਵੀ ਬੰਦਾ ਦਿੱਤਾ ਤਾਂ ਕੋਈ ਹੈ। ਚੱਲ ਆ ਜਾ ਫੋਟੋ ਖਿੱਚੀ।
ਵੀਰੇ।
ਆਪਣੇ ਵਾਲਾ ਨਾਮ ਤਾਂ ਦੇ ਦੇ ਆਪਾਂ ਵੀ ਖਿਡਾ ਲਈ ਯਾਰ।
ਇੱਥੇ ਖੜ, ਗੱਬੇ ਖੜ
ਤੈਨੂੰ ਆ ਜਾ ਅੱਗੇ ਨੂੰ।
ਲੈ ਚ ਵੀ ਖਿੱਚੀ, ਓਏ ਖਿੱਚੀ ਫੋਟੋ, ਟੇਡੇ ਲੋਟ ਖਿੱਚ।
ਵੀਰੇ ਇੱਧਰ ਦੇਖੋ ਸਾਰੇ ਕੱਚ ਦੀ।
ਬਾਈ ਖਿੱਚ ਕੇ ਲੈ, ਸੇਵ ਨਾ ਕਰੀ, ਸੇਵ ਤਾਂ ਨਹੀਂ ਕਰੀ, ਸੇਵ ਬਾਏ ਹੁਣ ਦੇ ਦੇ ਮੈਨੂੰ।
ਸਾਰੇ ਦਿਖਾ ਦੇ।
ਲੈ ਮੈਂ ਖਿਚਾ ਦੇ ਯਾਰ ਇੱਕ ਫੋਟੋ। ਆ ਡੌਨ ਕੋਲ ਵੀ ਹੈਗੀ ਆ ਬਾਈ, ਕੋਈ ਨਾ ਮੈਮੋਰੀ ਭਰ
ਬਸ ਬਸ ਇੰਨੀਆਂ ਫੋਟੋ।
ਲਓ ਜੀ ਬਾਈ, ਹੀਰੇ ਦਾ ਹੈਗਾ 18ਵਾਂ ਨੰਬਰ।
ਬਾਕੀ ਬਾਈ ਹੋ ਗਈ ਸਮਾਪਤ, ਬਹੁਤ ਸੋਹਣੀ ਖੇਡ ਹੋਈ ਹੈ, 18ਵਾਂ ਨੰਬਰ ਆਇਆ ਆਪਣਾ ਤੇ ਵਧੀਆ। ਚਲੋ ਆਪਾਂ ਇਹਦਾ ਪੂਰਾ ਇੰਜੋਏ ਕੀਤਾ ਬਾਈ ਸਾਰਿਆਂ ਨੇ, ਬਹੁਤ ਵਧੀਆ ਖੇਡ ਹੋ ਗਈ ਤੇ ਮਹਾਰਾਜ ਕਿਰਪਾ ਰੱਖਣ, ਗਾਂ ਨੂੰ ਵੀ ਵਧੀਆ ਕਰਾਵਾਂਗੇ ਹੋਰ। ਤੇ ਬਾਕੀ ਹੁਣ ਚੱਲਦੇ ਆ ਘਰ ਨੂੰ। ਕਿਆ ਆਵੇ ਸਾਡੇ ਕੋਲ ਹੋਰ ਵੀ ਚੀਜ਼ਾਂ, ਵਧਾਈਆਂ ਬਈ ਤੁਹਾਨੂੰ ਵੀ। ਹਾਂਜੀ।